ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਦੇ ਵੱਖ-ਵੱਖ ਚੌਂਕਾਂ ਵਿੱਚ ਪੁਲਿਸ ਵੱਲੋਂ ਨਾਕਾਬੰਦੀ ਕਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਨੋਵਲਟੀ ਚੌਂਕ ਵਿਖੇ ਥਾਣਾ ਸਿਵਲ ਲਾਈਨਜ਼ ਦੀ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਥਾਣਾ ਸਿਵਲ ਲਾਈਨਜ਼ ਦੇ ਮੁੱਖ ਅਫਸਰ ਇੰਸਪੈਕਟਰ ਅਮੋਲਕ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਰਣਜੀਤ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤੇ ਰੈੱਡ ਅਲਰਟ ਦੇ ਤਹਿਤ ਇਹ ਨਾਕਾਬੰਦੀ ਕੀਤੀ ਗਈ ਹੈ ਅਤੇ ਸ਼ੱਕੀ ਵਿਅਕਤੀਆਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਇਸ ਤੋਂ ਇਲਾਵਾ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲਿਆਂ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਆਉਣ ਵਾਲੇ ਤਿਉਹਾਰਾਂ ਦੇ ਮੱਦੇਨਜ਼ਰ ਸ਼ਹਿਰ ਵਿੱਚ ਅਮਨ ਕਾਨੂੰਨ ਨੂੰ ਬਰਕਰਾਰ ਰੱਖਣ ਲਈ ਵੀ ਸਮੇਂ-ਸਮੇਂ ਤੇ ਨਾਕਾਬੰਦੀ ਦੌਰਾਨ ਵਾਹਨਾਂ ਦੀ ਚੈਕਿੰਗ ਇਸੇ ਤਰ੍ਹਾਂ ਜਾਰੀ ਰਹੇਗੀ ਅਤੇ ਸਮਾਜ ਵਿਰੋਧੀ ਅਨਸਰਾਂ ਤੇ ਠੱਲ੍ਹ ਪਾਉਣ ਲਈ ਵੀ ਇਸੇ ਤਰ੍ਹਾਂ ਪੁਲਿਸ ਟੀਮ ਵੱਲੋਂ ਚੈਕਿੰਗ ਦਾ ਸਿਲਸਿਲਾ ਜਾਰੀ ਰੱਖਿਆ ਜਾਵੇਗਾ।
ਇਹ ਸਾਡੇ ਸਿਟੀ ਵਿੱਚ ਵੱਖ-ਵੱਖ ਪਲਾਨਸ ਤਹਿਤ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਇਸ ਟਾਈਮ ਤੇ ਥਾਣਾ ਸਿਵਲ ਲਾਈਨ ਦੇ ਏਰੀਏ ਵਿੱਚ ਨੋਵਲਟੀ ਚੌਂਕ 'ਚ ਰੈੱਡ ਅਲਰਟ ਤਹਿਤ ਨਾਕਾ ਲਗਾਇਆ ਗਿਆ ਆ। ਇਹਦੇ ਵਿੱਚ ਅਸੀਂ ਜੋ ਵੀ ਸ਼ੱਕੀ ਵਿਅਕਤੀ ਨੇ, ਗੱਡੀਆਂ ਨੇ, ਵਾਹੀਕਲ ਨੇ, ਉਹਨਾਂ ਸਾਰਿਆਂ ਨੂੰ ਥੋਰਲੀ ਚੈੱਕ ਕਰ ਰਹੇ ਹਾਂ ਤੇ ਲੋਕਾਂ ਨੂੰ ਲਾਜ਼ ਦੀ, ਟ੍ਰੈਫਿਕ ਨਿਯਮਾਂ ਦੀ ਇੰਪਲੀਮੈਂਟੇਸ਼ਨ ਵਾਸਤੇ ਅਸੀਂ ਦੱਸਿਆ ਜਾਂਦਾ ਆ ਤੇ ਜੋ ਵੀ ਇਹਦੀ ਵਾਇਲੇਸ਼ਨ ਕਰਦਾ ਆ, ਉਹਦੀ ਅਸੀਂ ਚਲਾਨਿੰਗ ਜਾਂ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਰਹੇ ਹਾਂ। ਇਹ ਜਿਹੜੀ ਸਖਤੀ ਆ, ਇਹ ਸਾਡਾ ਰੈਗੂਲਰ ਪ੍ਰੋਸੀਜਰ ਹੀ ਆ। ਸਾਡੀਆਂ ਕੰਟਰੋਲ ਰੂਮਸ ਜਿਹੜੇ ਹੈਗੇ ਆ, ਉਹਨਾਂ ਤੇ ਵੀ ਸਾਡੀਆਂ ਟੀਮਾਂ ਬੈਠੀਆਂ ਨੇ। ਉੱਥੇ ਵੀ ਅਸੀਂ ਰੈਗੂਲਰ ਸਾਡੀ ਮੋਨੀਟਰਿੰਗ ਚੱਲਦੀ ਰਹਿੰਦੀ ਆ ਕਿ ਕੋਈ ਵੀ ਸਸਪੀਸ਼ੀਅਸ ਇਸ ਤਰ੍ਹਾਂ ਦਾ ਕੋਈ ਵਿਅਕਤੀ ਆ, ਕੋਈ ਵਾਹੀਕਲ ਆ, ਉਹ ਤੇ ਨਜ਼ਰ ਰੱਖੀ ਜਾਂਦੀ। ਦੇਖੋ ਜੀ, ਕੋਈ ਵੀ ਵਾਹੀਕਲ ਆ ਜੋ ਟ੍ਰੈਫਿਕ ਨਿਯਮ ਨੇ ਉਹਨਾਂ ਦੀ ਵਾਇਲੇਸ਼ਨ ਕਰਦਾ ਹੈ, ਮੋਟਰ ਵਾਹੀਕਲ ਐਕਟ ਦੀ ਵਾਇਲੇਸ਼ਨ ਕਰਦਾ ਹੈ, ਕਿਸੇ ਵੀ ਤਰੀਕੇ ਨਾਲ ਉਹਨਾਂ ਨੇ ਆਪਣੇ ਸਾਇਲੈਂਸਰ ਮੋਡੀਫਾਈ ਕਰਾਏ ਆ ਜਾਂ ਵਾਹੀਕਲਾਂ ਦੇ ਹੋਰ ਮੋਡੀਫਿਕੇਸ਼ਨਸ ਨੇ, ਟਾਇਰ ਮੋਡੀਫਾਈ ਕਰਾਏ ਆ, ਜੋ ਇਸ ਐਕਟ ਦੀ, ਇਸ ਜਿਹੜੇ ਟ੍ਰੈਫਿਕ ਲਾਜ਼ ਨੇ ਉਹਨਾਂ ਵਿੱਚ ਉਹ ਉਹਨੂੰ ਵਾਇਲੇਟ ਕਰਦਾ, ਉਹਨਾਂ ਦੇ ਖਿਲਾਫ ਅਸੀਂ ਚਲਾਨਿੰਗ ਕਰਦੇ ਹਾਂ ਤੇ ਬਣਦੀ ਐਕਸ਼ਨ। ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਆ ਕਿ ਜੋ ਆਉਣ ਵਾਲਾ ਤਿਉਹਾਰਾਂ ਦਾ ਸੀਜ਼ਨ ਆ, ਇਹਦੇ ਵਿੱਚ ਬਾਜ਼ਾਰਾਂ 'ਚ ਵੀ ਕਾਫੀ ਰਸ਼ ਰਹਿਣਾ ਆ, ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਹੈਲਮਟ ਦੀ ਵਰਤੋਂ ਕਰਨ, ਆਪਣੇ ਜੋ ਕਾਗਜ਼ ਨੇ ਉਹ ਪੂਰੇ ਰੱਖਣ, ਨੰਬਰ ਪਲੇਟਸ ਨੇ ਉਹਨਾਂ ਨੂੰ ਟਾਈਮ ਟੂ ਟਾਈਮ ਜੋ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਆਈਐਨਡੀ ਨੰਬਰ ਪਲੇਟਸ ਲੱਗ ਰਹੀਆਂ ਨੇ ਉਹ ਲਗਵਾਉਣ, ਤਾਂ ਜੋ ਕਿਸੇ ਵੀ ਤਰੀਕੇ ਦੀ ਉਹਨਾਂ ਦੀ ਕੋਈ ਡੈਫੀਸ਼ੀਐਂਸੀ ਨਾ ਹੋਵੇ। ਅਗਰ ਕਿਤੇ ਵੀ ਚੈੱਕ ਕੀਤਾ ਜਾਂਦਾ ਆ ਤੇ ਉਹ ਪ੍ਰੋਪਰ ਜੋ ਨਾਕਾ ਪਾਰਟੀ ਜਾਂ ਪੁਲਿਸ ਹੈ ਉਹਨਾਂ ਨਾਲ ਕੋਆਪਰੇਟ ਕਰਨ ਤੇ ਬਾਕੀ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਨਾਲ ਹਰ ਪੱਖੋਂ ਸਖਤੀ ਨਾਲ ਨਜਿੱਠਿਆ ਜਾਏਗਾ।